Good evening my YouTube family. ਅੱਜ ਅਸੀਂ ਬਣਾਵਾਂਗੇ ਗਾਜਰ ਦਾ ਅਚਾਰ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਸਰਦੀਆਂ ਜਾ ਰਹੀਆਂ ਨੇ, ਤਾਂ ਇਸ ਕਰਕੇ ਅਸੀਂ ਸੋਚਿਆ ਕਿ ਕਿਉਂ ਨਾ ਗਾਜਰ ਦਾ ਅਚਾਰ ਪਾਇਆ ਜਾਵੇ, ਤਾਂ ਜੋ ਗਰਮੀ ਅੱਧ ਕੁ ਗਰਮੀ ਤੱਕ ਸਾਨੂੰ ਸਰਦੀਆਂ ਦੀ ਯਾਦ ਦਿਲਾਉਂਦੀ ਰਹੇ। ਕਿਉਂਕਿ ਮੋਸਟਲੀ ਆਪਾਂ ਨੂੰ ਪਤਾ ਹੀ ਹੈ ਕਿ ਜਿਹੜੀਆਂ ਗਾਜਰਾਂ ਦਾ ਅਚਾਰ, ਸਬਜ਼ੀ, ਗਜਰੇਲਾ ਆਪਾਂ ਗ ਸਰਦੀਆਂ 'ਚ ਹੀ ਖਾਂਦੇ ਹਾਂ। ਸੋ ਹੁਣ ਅਸੀਂ ਗਾਜਰ ਦਾ ਅਚਾਰ ਬਣਾਉਣ ਲਈ ਇਹ ਤੋਂ ਬਾਰਾਂ ਗਾਜਰਾਂ ਲੈ ਕੇ ਅਸੀਂ ਉਹਨਾਂ ਨੂੰ ਅੱਛੀ ਤਰ੍ਹਾਂ ਦੇ ਨਾਲ ਉਹਦਾ ਉੱਪਰਲਾ ਜਿਹੜਾ ਛਿਲਕਾ ਉਹ ਉਤਾਰ ਲਵਾਂਗੇ, ਰਗੜ ਕੇ ਹੀ ਉਤਾਰਾਂਗੇ। ਅਤੇ ਹੁਣ ਇਹਦੇ ਵਿੱਚ ਆਪਾਂ ਨੂੰ ਬਹੁਤ ਹੀ ਜ਼ਿਆਦਾ ਮਦਦ ਮਿਲਦੀ ਆ। ਇਹ ਥੋੜ੍ਹਾ ਜਿਹਾ ਆਪਾਂ ਇਹਨੂੰ ਮਤਲਬ ਹੈਲਦੀ ਅਤੇ ਮਸਾਲੇਦਾਰ ਵੀ ਬਣਾਵਾਂਗੇ, ਤਾਂ ਜੋ ਟੇਸਟ 'ਚ ਵੀ ਅੱਛਾ ਹੋਵੇ ਅਤੇ ਆਪਾਂ ਨੂੰ ਹੈਲਦੀ ਵੀ ਬਣੂਗਾ ਇਹ। ਇਹਨਾਂ ਨੂੰ ਇਹ ਚੀਜ਼ ਨੂੰ ਆਪਾਂ ਜ਼ਿਆਦਾਤਰ ਗਰਮੀਆਂ 'ਚ ਮਿਸ ਕਰਦੇ ਹਾਂ। ਬਹੁਤ ਸਾਰੀਆਂ ਇਹੋ ਜਿਹੀਆਂ ਸਬਜ਼ੀਆਂ ਹੁੰਦੀਆਂ ਨੇ ਜਿਨ੍ਹਾਂ ਨੂੰ ਅਸੀਂ ਗਰਮੀਆਂ ਦੇ ਵਿੱਚ ਮਿਸ ਕਰਦੇ ਹਾਂ, ਜਿਵੇਂ ਕਿ ਸਾਗ ਹੋ ਗਿਆ ਅਤੇ ਆਪਣੇ ਗਾਜਰਾਂ, ਮਟਰ, ਹੈ ਨਾ। ਸੋ ਹੁਣ ਆਪਾਂ ਇਹ ਗਾਜਰਾਂ ਛਿੱਲ ਕੇ ਧੋ ਲਈਆਂ ਸੀਗੀਆਂ ਬਿਲਕੁਲ ਹੀ ਤਾਜ਼ੇ ਪਾਣੀ ਦੇ ਵਿੱਚ, ਖੁੱਲ੍ਹੇ ਪਾਣੀ ਦੇ ਵਿੱਚ। ਇਹ ਸਾਡੀ ਮੋਟਰ ਆ ਅਤੇ ਇੱਥੇ ਗਰਮੀਆਂ ਦੇ ਵਿੱਚ ਬਹੁਤ ਹੀ ਵਧੀਆ ਲੱਗਦਾ ਏ ਅਤੇ ਜਿਹੜੇ ਬੱਚੇ ਨੇ ਉਹ ਨਹਾ ਵੀ ਲੈਂਦੇ ਨੇ। ਹੁਣ ਅਸੀਂ ਇਹਨਾਂ ਗਾਜਰਾਂ ਨੂੰ ਬਹੁਤ ਅੱਛੀ ਤਰ੍ਹਾਂ ਦੇ ਨਾਲ ਹੱਥਾਂ ਨਾਲ ਮਲ ਮਲ ਕੇ ਧੋ ਲਿਆ ਏ, ਤਾਂ ਜੋ ਇਹਦੇ ਵਿੱਚੋਂ ਜਿਹੜੀ ਵੀ ਡਸਟਿੰਗ ਵਗੈਰਾ ਮਿੱਟੀ ਹੁੰਦੀ ਆ ਉਹ ਨਿਕਲ ਜੂਗੀ। ਇਸ ਲਈ ਆਪਾਂ ਇਹਨੂੰ ਹਾਈਜੀਨ ਤਰੀਕੇ ਨਾਲ ਹੀ ਬਣਾਵਾਂਗੇ। ਹੁਣ ਅਸੀਂ ਇਹਨੂੰ ਪੰਜ ਸੱਤ ਪਾਣੀਆਂ ਵਿੱਚ ਕੱਢ ਲਿਆ ਏ ਅਤੇ ਕੱਢ ਕੇ ਹੁਣ ਅਸੀਂ ਇਹਨੂੰ ਇੱਕ ਬਾਊਲ ਦੇ ਵਿੱਚ ਪਾ ਲਵਾਂਗੇ, ਤਾਂ ਜੋ ਥੋੜ੍ਹਾ ਜਿਹਾ ਇਹਨਾਂ ਜਿਹੜਾ ਗਿੱਲਾਪਨ ਆ ਉਹ ਨਿਕਲ ਜਾਵੇ, ਨੁੱਚੜ ਜਾਵੇ ਪਾਣੀ। ਅੱਜ ਕੱਲ੍ਹ ਆਪਾਂ ਨੂੰ ਪਤਾ ਹੀ ਆ ਕਿ ਗਾਜਰਾਂ ਆ ਜਿਹੜੀਆਂ ਉਹ ਮੁੱਲ ਵੀ ਵਿਕਦੀਆਂ ਨੇ, ਪਰ ਅਸੀਂ ਇਹ ਗਾਜਰਾਂ ਆਪਣੇ ਘਰੋਂ ਹੀ ਪੱਟੀਆਂ ਸੀਗੀਆਂ, ਕਿਉਂਕਿ ਅਸੀਂ ਘਰੇ ਬਹੁਤ ਸਾਰੀਆਂ ਸਬਜ਼ੀਆਂ ਲਾਈਆਂ ਹੋਈਆਂ ਨੇ। ਜਿਵੇਂ ਪਿਛਲੀਆਂ ਵੀਡੀਓਜ਼ 'ਚ ਵੀ ਅਸੀਂ ਦੇਖਿਆ ਹੀ ਆ ਕਿ ਸਾਡੇ ਹਰੇ ਵਾਈ ਵੀ ਬਹੁਤ ਲੱਗੀ ਹੋਈ ਆ। ਸੋ ਮੂਲੀਆਂ, ਗਾਜਰਾਂ ਸਾਡੇ ਘਰ ਘਰੇ ਹੀ ਨੇ ਅਤੇ ਅਸੀਂ ਇਹ ਉੱਥੋਂ ਹੀ ਪੱਟੀਆਂ ਸੀਗੀਆਂ। ਅਤੇ ਹੁਣ ਅਸੀਂ ਇਹਨਾਂ ਨੂੰ ਬਰੀਕ ਬਰੀਕ ਪੀਸਿਸ ਦੇ ਵਿੱਚ, ਚੌਰਸ ਦੇ ਵਿੱਚ ਲੰਬੀ ਤਰ੍ਹਾਂ ਦੇ ਨਾਲ ਕੱਟ ਲਵਾਂਗੇ। ਆਪਣੀ ਆਪਣੇ ਅਕੋਰਡਿੰਗ ਜਿੱਦਾਂ ਆਪਾਂ ਇਹਨਾਂ ਨੂੰ ਕੱਟ ਕੇ ਮਤਲਬ ਪਾ ਪਾਉਣਾ ਚਾਹੁੰਦੇ ਹਾਂ, ਉੱਦਾਂ ਵੀ ਆਪਾਂ ਇਹਨਾਂ ਨੂੰ ਕੱਟ ਸਕਦੇ ਹਾਂ। ਕਈ ਲੋਕ ਗੋਲ ਵੀ ਕੱਟਦੇ ਆ, ਪਰ ਜ਼ਿਆਦਾਤਰ ਜਿਹੜਾ ਗਾਜਰ ਦਾ ਅਚਾਰ ਹੁੰਦਾ ਆ ਉਹ ਐਵੇਂ ਹੀ ਫੇਮਸ ਆ ਲੰਬੇ ਤਰੀਕੇ ਦੇ ਨਾਲ ਕੱਟ ਕੇ ਪਾਉਣ ਦੇ ਵਿੱਚ। ਅਤੇ ਹੁਣ ਅਸੀਂ ਇਹਨਾਂ ਸਾਰੀਆਂ ਗਾਜਰਾਂ ਨੂੰ ਅੱਛੀ ਤਰ੍ਹਾਂ ਦੇ ਨਾਲ ਬਰੀਕ ਚੌਪ ਕਰ ਲਿਆ ਏ ਅਤੇ ਹੁਣ ਇਹਨੂੰ ਖੁੱਲ੍ਹੇ ਭਾਂਡੇ ਦੇ ਵਿੱਚ ਆਪਾਂ ਪਾਵਾਂਗੇ। ਖੁੱਲ੍ਹੇ ਭਾਂਡੇ ਦੇ ਵਿੱਚ ਪਾ ਕੇ ਸਾਰੀਆਂ ਹੀ ਗਾਜਰਾਂ ਨੂੰ ਇਹ ਖੁੱਲ੍ਹੇ ਭਾਂਡੇ 'ਚ ਹੀ ਰਲਾਉਣਾ ਚਾਹੀਦਾ ਹੈ, ਕਿਉਂਕਿ ਜੇ ਆਪਾਂ ਛੋਟੇ ਦੇ ਵਿੱਚ ਕਰਾਂਗੇ ਤਾਂ ਉਹ ਅੱਛੀ ਤਰ੍ਹਾਂ ਦੇ ਨਾਲ ਮਿਕਸ ਨਹੀਂ ਹੋਊਗਾ, ਇਹਦੇ ਵਿੱਚ ਮਸਾਲੇ ਵਗੈਰਾ ਨੇ ਜਿਹੜੇ ਉਹ ਰਹਿ ਜਾਣਗੇ। ਅਤੇ ਪਹਿਲਾਂ ਅਸੀਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਆਪਣਾ ਨਮਕ ਪਾਵਾਂਗੇ, ਤਾਂ ਜੋ ਗਾਜਰਾਂ ਦੇ ਗਾਜਰਾਂ ਜਿਹੜਾ ਉਹ ਆਪਣਾ ਪਾਣੀ ਛੱਡ ਦੇਣ ਅਤੇ ਅਸੀਂ ਸੁੱਕੀ ਤਰ੍ਹਾਂ ਨਾਲ ਹੀ ਅਚਾਰ ਬਣਾਵਾਂਗੇ। ਹਲਦੀ ਪਾਤੀ ਆ ਅਤੇ ਨਮਕ ਪਾ ਤਾ ਹੈ ਅਤੇ ਇਹਨੂੰ ਆਪਾਂ ਅੱਛੀ ਤਰ੍ਹਾਂ ਦੇ ਨਾਲ ਹੱਥਾਂ ਦੇ ਨਾਲ ਹੀ ਮਿਕਸ ਕਰ ਲਵਾਂਗੇ। ਕਈ ਲੋਕ, ਸ਼ਹਿਰੀ ਲੋਕ ਜ਼ਿਆਦਾ ਇਹਨਾਂ ਨੂੰ ਮਤਲਬ ਆਪਣੇ ਸਪੂਨਸ ਵਗੈਰਾ ਨਾਲ ਰਲਾਉਣ ਰਲਾਉਣਾ ਪ੍ਰੈਫਰ ਕਰਦੇ ਨੇ, ਪਰ ਇਹਦੇ ਨਾਲ ਜ਼ਿਆਦਾ ਅੱਛੀ ਤਰ੍ਹਾਂ ਦੇ ਨਾਲ ਨਹੀਂ ਹੁੰਦਾ। ਆਪਾਂ ਅੱਛੀ ਤਰ੍ਹਾਂ ਦੇ ਨਾਲ ਆਪਣੇ ਹੈਂਡ ਵਾਸ਼ ਕਰਕੇ ਇਹਨਾਂ ਨੂੰ ਹੱਥ ਦੇ ਨਾਲ ਹੀ ਯੂਜ਼ ਕਰਾਂਗੇ ਮਿਕਸ ਕਰਨਾ, ਤਾਂ ਜੋ ਇਹਦੇ ਵਿੱਚ ਅੱਛੀ ਤਰ੍ਹਾਂ ਦੇ ਨਾਲ ਲੂਣ ਮਿਰਚ ਜੋ ਵੀ ਆਪਣੇ ਆਪਾਂ ਮਸਾਲੇ ਪਾਇਆ, ਲੂਣ ਹਲਦੀ, ਉਹ ਮਿਕਸ ਹੋ ਜਾਣ। ਅਤੇ ਦੇਖੋ ਗਾਇਜ਼, ਇਹਨਾਂ ਨੂੰ ਆਪਾਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਐਵੇਂ ਮਿਕਸ ਕਰ ਲੈਣਾ ਹੈ। ਇਹਦੇ ਵਿੱਚ ਆਪਾਂ ਮੂਲੀਆਂ ਦਾ ਵੀ ਮੂਲੀਆਂ ਵੀ ਮਿਕਸ ਕਰ ਸਕਦੇ ਹਾਂ, ਪਰ ਸਾਡੇ ਅਸੀਂ ਜ਼ਿਆਦਾ ਪ੍ਰੈਫਰ ਕੀਤਾ ਸੀ, ਸਾਡੇ ਬੱਚੇ ਵੀ ਅਸੀਂ ਗਾਜਰ ਦਾ ਹੀ ਅਚਾਰ ਖਾਣਾ, ਸੋ ਇਹਨਾਂ ਨੂੰ ਅਲੱਗ ਤੋਂ ਬਣਾਇਆ ਅਸੀਂ ਨੇ। ਹੁਣ ਇਹਨੂੰ ਅਸੀਂ ਦੋ ਤੋਂ ਤਿੰਨ ਘੰਟੇ ਦੀ ਰੈਸਟ ਦਿੱਤੀ ਸੀ ਅਤੇ ਦੇਖੋ ਇਹਨੇ ਆਪਣਾ ਪਾਣੀ ਛੱਡ ਦਿੱਤਾ ਹੈ, ਕਿੰਨਾ ਜ਼ਿਆਦਾ ਪਾਣੀ ਆਇਆ ਹੈ। ਸੋ ਹੁਣ ਇਹਨੂੰ ਆਪਾਂ ਦੋ ਤੋਂ ਤਿੰਨ ਘੰਟੇ ਦੀ ਰੈਸਟ ਤੋਂ ਬਾਅਦ ਇੱਕ ਬਰਤਨ ਦੇ ਵਿੱਚ ਕੱਢ ਲਵਾਂਗੇ। ਜਿਹੜੇ ਬਰਤਨ 'ਚ ਅਸੀਂ ਕੱਢਿਆ ਉਹਨੂੰ ਝਰਨੀ ਕਹਿੰਦੇ ਨੇ, ਪਿੰਡਾਂ ਦੇ ਵਿੱਚ ਜ਼ਿਆਦਾਤਰ ਇਹਨੂੰ ਬਹੁਤ ਯੂਜ਼ ਕੀਤਾ ਜਾਂਦਾ ਹੈ। ਅਤੇ ਹੁਣ ਇਹਨੂੰ ਆਪਾਂ ਹੋਰ ਦੋ ਤੋਂ ਤਿੰਨ ਘੰਟੇ ਦੀ ਧੁੱਪ ਦੇ ਵਿੱਚ ਰੱਖਾਂਗੇ। ਆਹ ਦੇਖੋ ਗਾਇਸ, ਕਿੰਨੀ ਸੋਹਣਾ ਮੌਸਮ ਸੀ ਅੱਜ, ਧੁੱਪ ਥੋੜ੍ਹੀ ਜਿਹੀ ਘੱਟ ਸੀਗੀ, ਪਰ ਇਹਨੂੰ ਅਸੀਂ ਤਿੰਨ ਚਾਰ ਘੰਟੇ ਦੀ ਰੈਸਟ 'ਤੇ ਰੱਖ ਦਿੱਤਾ। ਅਤੇ ਹੁਣ ਆਪਾਂ ਇਹਦੇ ਵਿੱਚ ਤਿੰਨ ਚਾਰ ਮਸਾਲੇ ਜਿਹੜੇ ਉਹ ਐਡ ਕਰਾਂਗੇ। ਅਸੀਂ ਅਲੱਗ ਤੋਂ ਪਹਿਲਾਂ ਜੀਰਾ, ਇੱਕ ਵੱਡਾ ਚਮਚ ਜੀਰੇ ਦਾ, ਇਹ ਕੁਆਂਟਿਟੀ ਦੇ ਅਨੁਸਾਰ ਹੀ ਪਾਵਾਂਗੇ, ਜੇ ਤੁਹਾਡੇ ਕੋਲ ਗਾਜਰਾਂ ਘੱਟ ਆ ਤਾਂ ਘੱਟ, ਉਸ ਹਿਸਾਬ ਦੇ ਨਾਲ। ਫਿਰ ਅਸੀਂ ਸੌਂਫ ਪਾਈ, ਫਿਰ ਅਸੀਂ ਇਹਦੇ ਵਿੱਚ ਰਾਈ ਪਾਈ, ਰਾਈ ਅਤੇ ਸਰ੍ਹੋਂ ਤੋਂ ਬਾਅਦ ਮੇਥੇ। ਇਹਨਾਂ ਨੂੰ ਅੱਛੀ ਤਰ੍ਹਾਂ ਡਰਾਈ ਰੋਸਟ ਕਰ ਲੈਣਾ ਹੈ ਆਪਾਂ ਨੇ ਥੋੜ੍ਹਾ ਥੋੜ੍ਹਾ। ਇਹ ਹਲਕੀ ਆਂਚ 'ਤੇ ਹੀ ਕਰਨਾ ਆ, ਕਿਉਂਕਿ ਜੇ ਵੱਧ ਫਲੇਮ 'ਤੇ ਕਰ ਲਵਾਂਗੇ ਤਾਂ ਫਿਰ ਇਹ ਜਲ ਜਾਣਗੇ। ਅਤੇ ਇਹ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਇੱਕ ਹੋਰ ਸਰ੍ਹੋਂ ਐਡ ਕਰ ਦਿੱਤੀ ਆ। ਇਹਦੇ ਵਿੱਚ ਅਸੀਂ ਤਿੰਨ ਤਿੰਨ ਚਾਰ ਤੋਂ ਪੰਜ ਤਰ੍ਹਾਂ ਦੇ ਮਸਾਲੇ ਜਿਹੜੇ ਐਡ ਕੀਤੇ ਨੇ। ਇਹਨਾਂ ਨੂੰ ਅੱਛੀ ਤਰ੍ਹਾਂ ਦੇ ਨਾਲ ਆਪਾਂ ਹਲਕੀ ਆਂਚ 'ਤੇ ਭੁੰਨ ਲੈਣਾ ਆ। ਅਤੇ ਦੇਖੋ ਇਹਦੇ ਵਿੱਚ ਚੰਗਿਆੜੇ ਨਿਕਲਣ ਲੱਗ ਗਏ ਸੀਗੇ ਅਤੇ ਇਹਨੂੰ ਆਪਾਂ ਨੇ ਇੱਕ ਪਲੇਟ ਦੇ ਵਿੱਚ ਅਲੱਗ ਤੋਂ ਕੱਢ ਲਿਆ। ਥੋੜ੍ਹੀ ਜਿਹੀ ਇਹਦੇ ਵਿੱਚੋਂ ਭਾਫ ਕੱਢ ਕੱਢਾਂਗੇ ਆਪਾਂ, ਤਾਂ ਜੋ ਇਹ ਗਰਮ ਗਰਮ ਮਿਕਸੀ ਵਿੱਚ ਨਾ ਪਾਈਏ ਤਾਂ ਮਿਕਸੀ ਸੜ ਸਕਦੀ ਹੈ, ਗੱਲ ਧਿਆਨ ਰੱਖਣਾ ਆਪਾਂ। ਅਤੇ ਇਹਦੀ ਹਵਾ ਜਿਹੀ ਕੱਢਣ ਤੋਂ ਬਾਅਦ ਆਪਾਂ ਨੇ ਇਹਨੂੰ ਮਿਕਸੀ ਦੇ ਵਿੱਚ ਪਾ ਲਿਆ ਆ। ਅਤੇ ਹੁਣ ਆਪਾਂ ਇਹਨੂੰ ਇੱਕ ਦੋ ਤੋਂ ਤਿੰਨ ਮਿਕਸੀ ਦੇ ਗੇੜੇ ਦਵਾਵਾਂਗੇ ਤਾਂ ਜੋ ਇਹ ਅੱਛੀ ਤਰ੍ਹਾਂ ਨਾਲ ਇਹ ਪੀਸਿਆ ਜਾਵੇ।
ਜ਼ਿਆਦਾਤਰ ਪਿੰਡਾਂ ਦੇ ਵਿੱਚ ਪਹਿਲਾਂ ਲੋਕ ਇਹਨਾਂ ਨੂੰ ਹੱਥਾਂ ਨਾਲ ਕੁੰਡੀ ਸੋਟੇ ਨਾਲ ਉਹ ਕਰਦੇ ਸੀ, ਜਿਹੜਾ ਕਿ ਹੁਣ ਐਡਵਾਂਸ ਟੈਕਨੋਲੋਜੀ ਦੇ ਨਾਲ ਉਹ ਚੀਜ਼ ਤੋਂ ਆਪਾਂ ਨੂੰ ਬਹੁਤ ਰਾਹਤ ਮਿਲ ਚੁੱਕੀ ਆ। ਆਪਾਂ ਵਿਦਇਨ ਸੈਕਿੰਡਸ ਦੇ ਵਿੱਚ ਆਪਣਾ ਕੋਈ ਵੀ ਕੰਮ ਆ ਜਿਹੜਾ ਉਹ ਟੈਕਨੋਲੋਜੀ ਦੇ ਨਾਲ ਲੈ ਸਕਦੇ ਹਾਂ। ਸੋ ਮਿਕਸੀ ਬਹੁਤ ਵ ਬਹੁਤ ਵਧੀਆ ਕੰਮ ਦਿੰਦੀ ਆ ਆਪਾਂ ਨੂੰ ਕਿਚਨ ਦੇ ਵਿੱਚ। ਅਤੇ ਇਹ ਤੋਂ ਬਾਅਦ ਆਪਾਂ ਜਿਹੜੇ ਉਹ ਮਸਾਲੇ ਸੀ ਸਾਰੇ ਪੀਸ ਲਏ ਅਤੇ ਹੁਣ ਆਪਾਂ ਨੇ ਉਹ ਜਿਹੜੀਆਂ ਗਾਜਰਾਂ ਸੀਗੀਆਂ ਉਹਨਾਂ ਨੂੰ ਇੱਕ ਭਾਂਡੇ ਦੇ ਵਿੱਚ ਕੱਢ ਕੇ ਵੱਡੇ ਦੇ ਵਿੱਚ ਉਹਦੇ ਵਿੱਚ ਆ ਜਿਹੜਾ ਪੀਸਿਆ ਹੋਇਆ ਮਸਾਲਾ ਸੀ ਉਹ ਆਪਾਂ ਨੇ ਐਡ ਕਰਤਾ ਆ। ਐਡ ਕਰਨ ਤੋਂ ਬਾਅਦ ਇਹਨੂੰ ਆਪਾਂ ਬਹੁਤ ਹੀ ਅੱਛੀ ਤਰ੍ਹਾਂ ਦੇ ਨਾਲ ਮਿਕਸ ਕਰਾਂਗੇ। ਅਤੇ ਜਿਹੜਾ ਇਹ ਅਚਾਰ ਆ, ਜ਼ਿਆਦਾਤਰ ਇਹ ਇੱਦਾਂ ਦਾ ਅਚਾਰ ਆਪਾਂ ਨੂੰ ਰੈਸਟੋਰੈਂਟਸ ਦੇ ਵਿੱਚ ਜਦੋਂ ਆਪਾਂ ਪੂਰੀਆਂ ਛੋਲੇ ਵਗੈਰਾ ਖਾਂਦੇ ਹਾਂ ਜਾਂ ਆਪਾਂ ਰੋਟੀ ਖਾਂਦੇ ਹਾਂ, ਆਪਾਂ ਨੂੰ ਉਦੋਂ ਹੀ ਉਹ ਸਰਵ ਕਰਦੇ ਨੇ। ਸੋ ਇਹ ਇਹ ਉਹੀ ਸਟਾਈਲ ਦੇ ਨਾਲ ਬਣਾਇਆ ਗਿਆ ਆ। ਅਤੇ ਆਪਾਂ ਇਹਦੇ ਵਿੱਚ ਹੁਣ ਨੂਣ, ਹਲਦੀ ਅਤੇ ਉਹ ਮਸਾਲਾ ਐਡ ਕਰਿਆ ਸੀ। ਉਹ ਤੋਂ ਬਾਅਦ ਆਪਾਂ ਇਹਨੂੰ ਆਪਣੇ ਇੱਕ ਇੱਕ ਆਪਾਂ ਇਹਦੇ ਵਿੱਚ ਹੋਰ ਵੀ ਬਹੁਤ ਵਧੀਆ ਚੀਜ਼ ਐਡ ਕਰ ਸਕਦੇ ਹਾਂ, ਜਿਹਦੇ ਨਾਲ ਇਹਦਾ ਜਿਹੜਾ ਟੇਸਟ ਆ ਉਹ ਬਹੁਤ ਵਧੀਆ ਆਊਗਾ। ਉਹ ਤੁਹਾਨੂੰ ਥੋੜ੍ਹੀ ਦੇਰ ਬਾਅਦ ਦੱਸਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਤੇਲ ਸਰ੍ਹੋਂ ਦਾ ਅਤੇ ਉਹਨੂੰ ਅੱਛੀ ਤਰ੍ਹਾਂ ਦੇ ਨਾਲ ਮਿਕਸ ਕਰ ਲਵਾਂਗੇ। ਹੁਣ ਅਸੀਂ ਨੇ ਯੂਜ਼ ਕਰਿਆ ਏ ਇੱਕ ਵੁਡਨ ਦਾ ਆਪਣੇ ਚਮਚ ਕਹਿ ਸਕਦੇ ਹਾਂ, ਬਿਗ ਸਪੂਨ, ਉਹਦੇ ਨਾਲ ਆਪਾਂ ਇਹਨੂੰ ਕਰ ਲਵਾਂਗੇ ਅੱਛੀ ਤਰ੍ਹਾਂ ਦੇ ਨਾਲ ਮਿਕਸ। ਅਤੇ ਹੁਣ ਇਹ ਹੈਗਾ ਆ ਸੀਕਰੇਟ ਇੰਗਰੀਡੀਐਂਟ, ਜਿਹੜਾ ਹੁਣ ਸੀਕਰੇਟ ਨਹੀਂ ਰਿਹਾ, ਐਮਚੂਰ ਪਾਊਡਰ। ਇਹਦੇ ਨਾਲ ਇੱਕ ਬਹੁਤ ਹੀ ਅਲੱਗ ਤਰ੍ਹਾਂ ਦਾ ਆਪਾਂ ਨੂੰ ਟੇਸਟ ਆ ਜਿਹੜਾ ਉਹ ਮਿਲਦਾ ਹੈ ਅਤੇ ਇੱਕ ਖੱਟਾ ਜਿਹਾਪਨ ਦਿੰਦਾ ਹੈ ਅਤੇ ਜਸਟ ਡਿਲੀਸ਼ੀਅਸ ਟੇਸਟ, ਤੁਸੀਂ ਜ਼ਰੂਰ ਟਰਾਈ ਕਰਿਓ। ਅਤੇ ਹੁਣ ਆਪਾਂ ਇਹਨਾਂ ਨੂੰ ਅੱਛੀ ਤਰ੍ਹਾਂ ਦੇ ਨਾਲ ਹੱਥ ਦੇ ਨਾਲ ਹੀ ਮਿਕਸ ਕਰ ਲਵਾਂਗੇ। ਉਹਦੇ ਨਾਲ ਥੋੜ੍ਹੀ ਜਿਹੀ ਦਿੱਕਤ ਆਉਂਦੀ ਸੀਗੀ, ਸੋ ਹੱਥਾਂ ਦੇ ਨਾਲ ਅੱਛੀ ਤਰ੍ਹਾਂ ਮਿਕਸ ਹੋ ਜਾਊਗਾ। ਇਹਨੂੰ ਮਿਕਸ ਕਰਨ ਤੋਂ ਬਾਅਦ ਦੇ ਵਿੱਚ ਆਪਾਂ ਇਹਨਾਂ ਨੂੰ ਕਿਸੇ ਵੀ ਆਪਣੇ ਬਰਤਨ ਦੇ ਵਿੱਚ ਕੱਢ ਸਕਦੇ ਹਾਂ ਅਤੇ ਇਹ ਬਹੁਤ ਹੀ ਆਪਾਂ ਆਪਾਂ ਇਹਨਾਂ ਨੂੰ ਇਹਨੂੰ ਦੋ ਤੋਂ ਤਿੰਨ ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ। ਨਮਕ ਥੋੜ੍ਹਾ ਜਿਹਾ ਘੱਟ ਰਹਿ ਗਿਆ ਸੀਗਾ, ਸੋ ਅਸੀਂ ਨੇ ਆਪਣੇ ਸਵਾਦ ਅਨੁਸਾਰ ਥੋੜ੍ਹਾ ਜਿਹਾ ਨਮਕ ਹੋਰ ਐਡ ਕਰਿਆ ਅਤੇ ਉਹਨੂੰ ਅੱਛੀ ਤਰ੍ਹਾਂ ਮਿਕਸ ਕਰ ਲਿਆ ਆ। ਇਹ ਇਹਨੂੰ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ ਅਤੇ ਜਦ ਵੀ ਜੀਅ ਕਰਦਾ ਆ ਆਪਾਂ ਕਦੇ ਵੀ ਇਹਨੂੰ ਆਪਣੇ ਰੋਟੀ ਦੇ ਨਾਲ ਲੈ ਸਕਦੇ ਹਾਂ। ਦੇਖੋ, ਇਹਦੇ ਵਿੱਚ ਜਿਹੜੇ ਮਸਾਲੇ ਉਹ ਅੱਛੀ ਤਰ੍ਹਾਂ ਐਡ ਹੋ ਚੁੱਕੇ ਨੇ ਅਤੇ ਉਹਨਾਂ ਨੇ ਗਾਜਰਾਂ ਨੂੰ ਗਾਜਰਾਂ ਉੱਪਰ ਆਪਣੀ ਪਕੜ ਕਰ ਲਈ ਆ। ਅਤੇ ਹੁਣ ਅਸੀਂ ਇਹਨੂੰ ਆਪ ਇੱਕ ਬਰਤਨ ਦੇ ਵਿੱਚ ਕੱਢ ਦੇਵਾਂਗੇ, ਜਾਰ ਦੇ ਵਿੱਚ।
ਇਹ ਰੈਸਪੀ ਨੂੰ ਗਾਇਜ਼ ਜ਼ਰੂਰ ਟਰਾਈ ਕਰਿਓ ਅਤੇ ਇਹ ਬਹੁਤ ਹੀ ਆਸਾਨ ਹੈ, ਇਹਦੇ ਵਿੱਚ ਕੋਈ ਵੀ ਜ਼ਿਆਦਾ ਖਰਚਾ ਵੀ ਨਹੀਂ ਆ ਅਤੇ ਇਹਦੀ ਆਪਾਂ ਨੂੰ ਮਤਲਬ ਕਿ ਗੈਸ ਉੱਪਰ ਵੀ ਇੰਨਾ ਕੰਮ ਨਹੀਂ ਕਰਨਾ ਪੈਂਦਾ। ਸੋ ਇਹ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਿਓ ਅਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਸਪੋਰਟ ਕਰਿਓ ਗਾਇਜ਼, ਤਾਂ ਜੋ ਮੈਂ ਤੁਹਾਡੇ ਲਈ ਹੋਰ ਵੀ ਅੱਗੇ ਅੱਗੇ ਬਹੁਤ ਸਾਰੀਆਂ ਇੱਦਾਂ ਦੀਆਂ ਈਜ਼ੀ ਅਤੇ ਹੈਲਦੀ ਔਰ ਟੇਸਟੀ ਰੈਸਪੀਜ਼ ਨੇ ਜਿਹੜੀਆਂ ਉਹ ਲੈ ਕੇ ਆ ਸਕਾਂ। ਅਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਜ਼ਰੂਰ ਕਰ ਦੇਣ ਅਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਤਾਂ ਜੋ ਆਪਾਂ ਨੂੰ ਹੋਰ ਵੱਧ ਤੋਂ ਵੱਧ ਪਤਾ ਲੱਗੇ ਲੱਗ ਸਕੇ ਕਿ ਕਿਹੜੀਆਂ ਜਿਹੜੀਆਂ ਇਹੋ ਜਿਹੀਆਂ ਰੈਸਪੀਜ਼ ਨੇ ਜਿਹੜੀਆਂ ਕਿ ਈਜ਼ੀ ਵੇ ਨਾਲ ਬਣ ਸਕਦੀਆਂ ਨੇ with with the low cost. So ਹੁਣ ਆਪਾਂ ਇਹਦੇ ਇਹਨੂੰ ਜਿੰਨੇ ਵੀ ਮਰਜ਼ੀ ਮੰਥਸ ਦੇ ਲਈ ਆਪਾਂ ਸਟੋਰ ਕਰਕੇ ਰੱਖ ਸਕਦੇ ਹਾਂ।